ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ JALALABAD Di Awaaz, ਮੈਂ ਭਗਵਾਨ ਸਿੰਘ। ਅਸੀਂ ਇਸ ਟਾਈਮ ਤੇ ਮੌਜੂਦ ਹਾਂ ਸ਼ਹੀਦ ਊਧਮ ਚੌਂਕ, ਜਿੱਥੇ ਕਿ ਟ੍ਰੈਫਿਕ ਦਫ਼ਤਰ ਹੈ। ਇੱਕ ਮੋਟਰਸਾਈਕਲ ਜਿਹੜਾ ਮੋਹਾਲੀ ਤੋਂ ਜਿਹੜਾ ਚੋਰੀ ਹੋਇਆ ਸੀ, ਉਹ ਮੋਟਰ ਚੋਰੀ ਹੋ ਕੇ ਜਿਹੜਾ ਜਲਾਲਾਬਾਦ ਦੇ ਵਿੱਚ ਜਿਹੜਾ ਹੀ ਘੁੰਮ ਰਿਹਾ ਸੀ। ਉਸ ਤੋਂ ਬਾਅਦ ਜਿਹੜਾ ਟ੍ਰੈਫਿਕ ਇੰਚਾਰਜ ਵੱਲੋਂ, ਤੁਹਾਨੂੰ ਇਹ ਪਤਾ ਵੀ ਸੂਰਜ ਭਾਨ ਜਿਹੜਾ ਸਾਰਾ ਦਿਨ ਬਾਜ਼ਾਰਾਂ ਦੇ ਵਿੱਚ ਜਿਹੜੇ ਚਲਾਨ ਕੱਟੇ ਜਾਂਦੇ ਨੇ ਜਾਂ ਟ੍ਰੈਫਿਕ ਜਿੱਥੇ ਜਾਮ ਰਹਿੰਦਾ ਹੈ, ਇਹ ਉੱਥੇ ਆ। ਜਦੋਂ ਇਹਨਾਂ ਨੂੰ ਸ਼ੱਕ ਪਿਆ ਵੀ ਮੋਟਰਸਾਈਕਲ ਦੀ ਨੰਬਰ ਪਲੇਟ ਨਹੀਂ ਹੈਗੀ, ਸੂਰਜ ਭਾਨ ਦਾ ਜਿਹੜਾ ਮੋਟਰਸਾਈਕਲ ਚੋਰੀ ਨਿਕਲਿਆ। ਚੋਰੀ ਨਿਕਲਣ ਤੋਂ ਬਾਅਦ ਜਦੋਂ ਤੋਂ ਉੱਥੋਂ ਆਏ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਵੀ ਕਿਵੇਂ ਚੋਰੀ ਹੋਇਆ ਮੋਟਰਸਾਈਕਲ। ਜੀ ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਮ ਵੀਰੇ ਆਮੀਨ ਖਾਨ ਹੈ ਜੀ।
ਸਰ, ਕਿੱਥੋਂ ਚੋਰੀ ਹੋਇਆ ਹੈ?
ਅਸੀਂ ਵੀਰੇ ਮੋਹਾਲੀ ਕੰਮ ਕਰਦੇ ਹਾਂ ਕਾਰਪੈਂਟਰ ਦਾ ਤੇ ਆਪਣਾ ਮੋਹਾਲੀ ਪੀਜੀ ਦੇ ਵਿੱਚ ਮੋਟਰਸਾਈਕਲ ਖੜਾ ਸੀ ਸਾਡਾ ਜੀ।
ਜੀ। ਜੀ।
ਰਾ- ਰਾਤ ਨੂੰ ਦੋ ਵਜੇ ਦੇ ਕਰੀਬ ਅਣਪਛਾਤੇ ਬੰਦੇ ਆਏ ਜੀ, ਸਾਡਾ ਮੋਟਰਸਾਈਕਲ ਚੋਰੀ ਕਰਕੇ ਲੈ ਗਏ।
ਜੀ।
ਤੇ ਆਪਣਾ ਇਸ ਤੋਂ ਬਾਅਦ ਸਾਨੂੰ ਇੱਥੋਂ ਸਰ ਜਲਾਲਾਬਾਦ ਤੋਂ ਫੋਨ ਗਿਆ ਜੀ ਆਪਣਾ ਲੌਂਗੋਵਾਲ ਥਾਣੇ ਦੇ ਵਿੱਚ ਜੀ।
ਜੀ।
ਉੱਥੋਂ ਸਰ ਸਾਨੂੰ ਮੁਨਸ਼ੀ ਦਾ ਫੋਨ ਆਇਆ ਵੀ ਤੁਹਾਡਾ ਮੋਟਰਸਾਈਕਲ ਟ੍ਰੈਫਿਕ ਪੁਲਿਸ ਕੋਲੇ ਆ ਜਲਾਲਾਬਾਦ ਜੀ।
ਜੀ।
ਫਿਰ ਸਾਨੂੰ ਸਰ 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 ਨਾਲ ਰਾਬਤਾ ਕਰਕੇ ਜੀ ਸਰ ਅਸੀਂ ਸਾਨੂੰ ਮੋਟਰਸਾਈਕਲ ਮਿਲ ਗਿਆ ਜੀ।
ਤੁਸੀਂ ਪੁਲਿਸ ਦੀ ਕਿਹੜੀ ਕਾਰਗੁਜ਼ਾਰੀ ਜਲਾਲਾਬਾਦ ਦੀ ਸਮਝਦੇ ਜੇ, ਮਤਲਬ ਕਿ ਸਕੂਟਰ ਤੁਹਾਡਾ ਲੱਭ ਕੇ ਉਹਨਾਂ ਦਿੱਤਾ?
ਵਧੀਆ।
ਸਰ ਬਹੁਤ ਵਧੀਆ ਸਰ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰ ਇਹਨਾਂ ਦਾ ਜੀ।
ਇਹ ਕਿਹੜਾ ਮਾਡਲ ਸਕੂਟਰ ਹੈ ਤੁਹਾਡਾ?
ਸਰ ਇਹ ਦੋ ਹਜ਼ਾਰ ਪੱਚੀ ਮਾਡਲ ਹੈ ਜੀ।
ਦੋ ਹਜ਼ਾਰ ਪੱਚੀ ਮਾਡਲ ਹੈ।
ਹਾਂਜੀ, ਅੱਠ ਨੌਂ ਮਹੀਨੇ ਹੋਏ ਨੇ ਜੀ ਹਲੇ ਲੈਤੇ ਨੂੰ ਜੀ।
ਅੱਜ ਜਿਹੜਾ ਤੁਹਾਨੂੰ ਮੋਟਰਸਾਈਕਲ ਇਹ ਸੌਂਪ ਰਹੇ ਨੇ?
ਹਾਂਜੀ ਹਾਂਜੀ ਹਾਂਜੀ।
ਸੂਰਜ ਸਿੰਘ ਭਾਲ ਸੀ, ਸਾਨੂੰ ਬਹੁਤ ਵਧੀਆ ਲੱਗੇ ਜੀ ਅਫਸਰ, ਟ੍ਰੈਫਿਕ ਇੰਚਾਰਜ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਸਾਡੇ ਨਾਲ ਜਿਹੜਾ ਇਸ ਟਾਈਮ ਤੇ ਸੂਰਜ ਭਾਨ ਜੀ ਵੀ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਹੜਾ ਮੋਟਰਸਾਈਕਲ ਹੈ ਸਾਡੇ ਕੋਲ ਇਸ ਟਾਈਮ ਤੇ ਖੜਾ ਹੈ, ਜਿਹੜਾ ਮੋਟਰਸਾਈਕਲ ਭਾਜੀ ਲੈਣ ਆਏ ਨੇ, ਉਹਨਾਂ ਨੂੰ ਜਿਹੜਾ ਫੋਨ ਕਰਕੇ ਦੱਸਿਆ ਗਿਆ ਵੀ ਤੁਹਾਡਾ ਮੋਟਰਸਾਈਕਲ ਜਿਹੜਾ ਇੱਥੇ ਚੋਰੀ ਜਿਹੜਾ ਜਲਾਲਾਬਾਦ ਅਸੀਂ ਪਕੜ ਲਿਆ ਹੈ। ਉਹ ਲੈਣ ਵਾਸਤੇ ਸੂਰਜ ਭਾਨ ਨਾਲ ਗੱਲ ਕਰਦੇ ਆ ਵੀ ਕਿਵੇਂ ਫੜਿਆ, ਕੀ ਕਹਾਣੀ ਹੋਈ। ਜੀ ਸਰ, ਇੱਕ ਚੋਰੀ ਦਾ ਤੁਸੀਂ ਮੋਟਰਸਾਈਕਲ ਫੜਿਆ ਹੈ, ਉਹਦੇ ਬਾਰੇ ਕੀ ਕਹਿਣਾ ਜੀ?
ਸਤਿ ਸ੍ਰੀ ਅਕਾਲ ਜੀ। ਮੈਂ ਐਸਆਈ ਸੂਰਜਭਾਨ, ਟ੍ਰੈਫਿਕ ਇੰਚਾਰਜ ਜਲਾਲਾਬਾਦ। ਜਿਸ ਤਰ੍ਹਾਂ ਆਪ ਨੂੰ ਪਹਿਲਾਂ ਹੀ ਪਤਾ ਹੈ ਕਿ ਜਲਾਲਾਬਾਦ ਸ਼ਹਿਰ ਦੇ ਵਿੱਚ ਕਈ ਵਾਰੀ ਇਹੋ ਜਿਹੇ ਮੋਟਰਸਾਈਕਲ ਚੋਰੀ ਦੇ ਮੈਂ ਪਹਿਲਾਂ ਵੀ ਫੜ ਕੇ ਜਿਹੜੇ ਆ ਜਿਨ੍ਹਾਂ ਦੇ ਹੁੰਦੇ ਆ ਉਹਨਾਂ ਨੂੰ ਵਾਪਸ ਕੀਤੇ ਆ। ਇੱਕ ਮੋਟਰਸਾਈਕਲ ਜਿਹੜਾ ਤੁਸੀਂ ਆ ਸਾਹਮਣੇ ਆਪਣੇ ਦੇਖ ਰਹੇ ਆ, ਇਹ ਮੋਟਰਸਾਈਕਲ ਅਠਾਰਾਂ ਤਰੀਕ ਨੂੰ ਕਰੀਬ ਢਾਈ ਵਜੇ ਬੱਸ ਸਟੈਂਡ ਦੇ ਕੋਲ ਇਹ ਮੋਟਰਸਾਈਕਲ ਖੜਾ ਸੀ, ਜਿਸ ਦਾ ਕੋਈ ਨੰਬਰ ਨਹੀਂ ਹੈਗਾ, ਨਾ ਅੱਗੇ ਤੇ ਨਾ ਪਿੱਛੇ। ਇਹਨੂੰ ਅਸੀਂ ਸ਼ੱਕ ਦੇ ਤੌਰ ਤੇ ਮੋਟਰਸਾਈਕਲ ਨੂੰ ਜਦੋਂ ਉੱਥੋਂ ਅਸੀਂ ਚੱਕਿਆ ਤੇ ਆਸੇ-ਪਾਸੇ ਲੋਕਾਂ ਨੂੰ ਅਸੀਂ ਪੁੱਛਿਆ ਕਿ ਵੀ ਇਹ ਮੋਟਰਸਾਈਕਲ ਕਿਸ ਦਾ ਹੈ, ਪਰ ਮੌਕੇ ਤੇ ਕੋਈ ਵੀ ਇਹਦਾ ਮਾਲਕ ਨਹੀਂ ਬਣਿਆ। ਨਾ ਮਾਲਕ ਬਣਨ ਤੇ ਫਿਰ ਇਹ ਜਿਹੜਾ ਮੋਟਰਸਾਈਕਲ ਹੈ, ਅਸੀਂ ਚੱਕ ਕੇ ਜੀ ਦਫ਼ਤਰ ਲਿਆਂਦਾ। ਜਦੋਂ ਦਫ਼ਤਰ ਲਿਆ ਕੇ ਚੈਸੀ ਨੰਬਰ ਤੋਂ ਅਸੀਂ ਇਹਨੂੰ ਟਰੇਸ ਕੀਤਾ, ਇਹ ਜਿਹੜਾ ਮੋਟਰਸਾਈਕਲ ਏ ਸੰਗਰੂਰ ਏਰੀਏ ਦਾ, ਸੰਗਰੂਰ ਏਰੀਏ ਦਾ ਪਿੰਡ ਮੰਡੇਰ ਕਲਾਂ, ਥਾਣਾ ਲੌਂਗੋਵਾਲ, ਇਹ ਉੱਥੋਂ ਦਾ ਮੋਟਰਸਾਈਕਲ ਹੈ ਜੀ। ਇਹ ਮੋਟਰਸਾਈਕਲ ਖਰੜ ਤੋਂ ਚੋਰੀ ਹੋਇਆ। ਜਿਹੜੇ ਮਾਲਕ ਨੇ ਉਹ ਕਾਰਪੈਂਟਰ ਦਾ ਕੰਮ ਕਰਦੇ ਨੇ। ਇੱਥੋਂ ਲੌਂਗੋਵਾਲ ਤੋਂ ਜਾ ਕੇ ਮੁਹਾਲੀ ਦੇ ਵਿੱਚ ਜਾਂ ਆਪਦੇ ਏਰੀਏ ਦੇ ਵਿੱਚ ਹਰ ਇੱਕ ਵੱਖ-ਵੱਖ ਥਾਵਾਂ ਤੇ ਕਾਰਪੈਂਟਰ ਦਾ ਕੰਮ ਕਰਦੇ ਨੇ। ਜਦੋਂ ਇਹ ਉੱਥੇ ਕਿਤੇ ਕੰਮ ਕਰਨ ਵਾਸਤੇ ਗਏ ਸੀ, ਜਿਹੜਾ ਇਹ ਮੋਟਰਸਾਈਕਲ ਇਹ ਸੋਲਾਂ ਤਰੀਕ ਨੂੰ ਉੱਥੋਂ ਚੋਰੀ ਹੋ ਗਿਆ। ਚੋਰੀ ਹੋਣ ਤੋਂ ਬਾਅਦ ਇਹ ਮੋਟਰਸਾਈਕਲ ਅਠਾਰਾਂ ਤਰੀਕ ਸ਼ਾਮ ਨੂੰ ਬੱਸ ਸਟੈਂਡ ਤੋਂ ਅਸੀਂ ਚੱਕ ਲਿਆ। ਚੱਕਣ ਤੋਂ ਬਾਅਦ ਕੱਲ ਜਦੋਂ ਅਸੀਂ ਇਹਨਾਂ ਦਾ ਐਡਰੈਸ ਚੇਸੀ ਨੰਬਰ ਤੋਂ ਇਹਨਾਂ ਦਾ ਐਡਰੈਸ ਪਤਾ ਚੈੱਕ ਕੀਤਾ ਤੇ ਪਿੰਡ ਮੰਡੇਰ ਕਲਾਂ, ਥਾਣਾ ਲੌਂਗੋਵਾਲ ਦਾ ਆਇਆ। ਫਿਰ ਅਸੀਂ ਇਹਨਾਂ ਨਾਲ ਕਨੈਕਟ ਕੀਤਾ, ਪਰ ਜਿਹੜਾ ਇਹਨਾਂ ਦਾ ਫੋਨ ਨੰਬਰ ਸੀ ਉਹ ਬੰਦ ਹੁੰਦਾ ਸੀ। ਉਸ ਤੋਂ ਬਾਅਦ ਲੌਂਗੋਵਾਲ ਵਾਲੇ ਮੁੰਸ਼ੀ ਨਾਲ ਅਸੀਂ ਕਨੈਕਟ ਕੀਤਾ। ਕਨੈਕਟ ਕਰਨ ਤੋਂ ਬਾਅਦ ਉਹਨਾਂ ਨੂੰ ਅਸੀਂ ਐਡਰੈਸ ਦਿੱਤਾ ਕਿ ਇਸ ਐਡਰੈਸ ਦਾ ਪਤਾ ਕਰੋ ਕਿ ਇੱਕ ਮੋਟਰਸਾਈਕਲ ਅਸੀਂ ਖੜਿਆ ਹੈ, ਇਹ ਉਹਨਾਂ ਕੋਲ ਪਤਾ ਕਰੋ ਵੀ ਜਿਹੜਾ ਮੋਟਰਸਾਈਕਲ ਹੈ ਉਹ ਉਹਨਾਂ ਦਾ ਹੈ ਜਾਂ ਨਹੀਂ। ਜਦੋਂ ਫਿਰ ਇਹਨਾਂ ਨਾਲ ਉਹਨਾਂ ਨੇ ਕਨੈਕਟ ਕੀਤਾ, ਕਨੈਕਟ ਕਰਨ ਤੋਂ ਬਾਅਦ ਫਿਰ ਇਹਨਾਂ ਨੂੰ ਉਹਨਾਂ ਨੇ ਮੇਰਾ ਨੰਬਰ ਦਿੱਤਾ। ਫਿਰ ਇਹਨਾਂ ਨੂੰ ਜਦੋਂ ਅਸੀਂ ਪੁੱਛਿਆ ਵੀ ਇਸ ਇਸ ਤਰ੍ਹਾਂ ਦੀ ਇੱਕ ਮੋਟਰਸਾਈਕਲ ਹੈ, ਫਿਰ ਇਹਨਾਂ ਨੇ ਕੋਲ ਜਿਹੜੀ ਆਰਸੀ ਸੀ, ਉਸ ਆਰਸੀ ਤੋਂ ਆਪਦਾ ਜਿਹੜਾ ਸੀ ਇਹਦਾ ਮੋਟਰਸਾਈਕਲ ਦਾ ਨੰਬਰ ਦੱਸਿਆ ਵੀ ਇਸ ਇਸ ਤਰ੍ਹਾਂ ਦੀ ਜਿਹੜਾ ਮੋਟਰਸਾਈਕਲ ਹੈ, ਅਸੀਂ ਕਾਰਪੈਂਟਰ ਦਾ ਕੰਮ ਕਰਨ ਵਾਸਤੇ ਖਰੜ ਗਏ ਸੀ, ਸੋਲਾਂ ਤਰੀਕ ਸ਼ਾਮ ਨੂੰ ਜਿਹੜਾ ਮੋਟਰਸਾਈਕਲ ਉੱਥੋਂ ਸਾਡਾ ਜੀ ਜਿਹੜਾ ਚੋਰੀ ਹੋ ਗਿਆ। ਇਹ ਮੋਟਰਸਾਈਕਲ ਜਿਹੜਾ ਜੀ ਅਸੀਂ ਫੜ ਕੇ ਲਿਆ। ਹੁਣ ਇਹ ਫਿਰ ਅਸੀਂ ਇਹਨਾਂ ਨਾਲ ਕਨੈਕਟ ਕੀਤਾ। ਕਨੈਕਟ ਕਰਨ ਤੋਂ ਬਾਅਦ ਇਹ ਸਾਡੇ ਕੋਲ ਪਹੁੰਚੇ ਆ। ਅੱਜ ਅਸੀਂ ਉਸ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੇ ਹਾਂ ਕਿ ਜਿਹੜਾ ਦੋ ਦਿਨਾਂ ਬਾਅਦ ਹੀ ਇਹ ਮੋਟਰਸਾਈਕਲ ਜਲਾਲਾਬਾਦ ਤੋਂ ਫੜਿਆ ਗਿਆ ਹੈ। ਅੱਜ ਅਸੀਂ ਉਸ ਪਰਿਵਾਰ ਨੂੰ ਮੋਟਰਸਾਈਕਲ ਦੇਣ ਲੱਗੇ ਆ ਜਿਨ੍ਹਾਂ ਨੇ ਆਪਣੀ ਬੜੀ ਮਿਹਨਤ ਕਰਕੇ ਇਹ ਮੋਟਰਸਾਈਕਲ ਖਰੀਦਿਆ ਸੀ, ਕਿਉਂਕਿ ਮੋਟਰਸਾਈਕਲ ਵੀ ਗਰੀਬ ਬੰਦੇ ਵਾਸਤੇ ਖਰੀਦਣਾ ਬਹੁਤ ਮੁਸ਼ਕਲ ਹੈ, ਕਿਉਂਕਿ ਲੱਖ ਰੁਪਏ ਦਾ ਮੋਟਰਸਾਈਕਲ ਹੈ। ਲੱਖ ਦਾ ਪਹਿਲਾਂ ਚੋਰੀ ਹੋ ਜਾਂਦਾ ਤੇ ਲੱਖ ਰੁਪਈਆ ਹੋਰ ਖਰਚਣਾ ਪੈ ਜਾਂਦਾ। ਇਹ ਮੋਟਰਸਾਈਕਲ ਫਿਰ ਇਹਨਾਂ ਨਾਲ ਕਨੈਕਟ ਕਰਕੇ ਅੱਜ ਇਹ ਮੇਰੇ ਕੋਲੇ ਪਹੁੰਚੇ ਆ। ਕੱਲ੍ਹ ਹੀ ਇਹਨਾਂ ਨੂੰ ਅਸੀਂ ਫੋਨ ਕੀਤਾ ਸੀ ਤੇ ਅੱਜ ਇਹ ਮੇਰੇ ਕੋਲੇ ਪਹੁੰਚੇ ਆ। ਅੱਜ ਜਿਹੜਾ ਮੋਟਰਸਾਈਕਲ ਹੈ ਜੀ, ਆਪਾਂ ਇਹਨਾਂ ਨੂੰ ਸਾਰਿਆਂ ਦੇ ਸਾਹਮਣੇ ਇਹਨਾਂ ਦੇ ਹਵਾਲੇ ਕਰਾਂਗੇ ਜੀ। ਤੇ ਮੈਂ ਇਹੋ ਹੀ ਨਾਲ ਸ਼ਹਿਰ ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਇਹੋ ਹੀ ਅਪੀਲ ਕਰਦਾ ਕਿ ਸਾਡਾ ਸਾਥ ਦਿਓ, ਕਿ ਇਕੱਲਾ ਪੁਲਿਸ ਦਾ ਕੰਮ ਨਹੀਂ ਹੈਗਾ ਕਿ ਮੰਨ ਕੇ ਚਲੋ ਕਿਤੇ ਵੀ ਕੋਈ ਕੰਮ ਹੋ ਜਾਂਦਾ ਹੈ ਤੇ ਇਕੱਲਾ ਪੁਲਿਸ ਹੀ ਕੰਮ ਕਰੇ। ਸਾਡਾ ਸਾਥ ਦਿਓ, ਜਿਹਦੇ ਨਾਲ ਕਿ ਸ਼ਹਿਰ ਦੇ ਵਿੱਚ ਜਿਹੜੇ ਵੀ ਕੋਈ ਚੋਰੀ ਦੇ ਮੋਟਰਸਾਈਕਲ ਚੱਲ ਰਹੇ ਨੇ ਜਾਂ ਇਦਾਂ ਦੇ ਕੋਈ ਵਾਰਦਾਤਾਂ ਹੁੰਦੀਆਂ ਨੇ, ਉਹਨਾਂ ਨੂੰ ਆਪਾਂ ਰੋਕ ਸਕੀਏ। ਤੇ ਜਿਹੜੇ ਵਾਰਦਾਤਾਂ ਕਰਨ ਵਾਲੇ ਨੇ, ਉਹਨਾਂ ਨੂੰ ਆਪਾਂ ਇਹੋ ਹੀ ਅਪੀਲ ਕਰਦੇ ਹਾਂ ਕਿ ਇਦਾਂ ਦੇ ਕੰਮ ਨਾ ਕਰੋ ਕਿ ਜਿਹਦੇ ਨਾਲ ਕਿਸੇ ਵੀ ਗਰੀਬ ਦਾ ਜਿਹੜਾ ਨੁਕਸਾਨ ਹੁੰਦਾ, ਬਹੁਤ ਵੱਡਾ ਨੁਕਸਾਨ ਹੈ।
ਇਹ ਗੱਲ ਇੱਕ ਹੈ ਜੀ, ਜਿਹੜੇ ਮੋਟਰਸਾਈਕਲ ਇਹ ਚੋਰੀ ਦੇ ਹੁੰਦੇ ਨੇ, ਜਿਵੇਂ ਤੁਸੀਂ ਦੱਸਦੇ ਵੀ ਉਧਰੋਂ ਇਹ ਮੋਟਰਸਾਈਕਲ ਚੋਰੀ ਹੋ ਕੇ ਆਇਆ ਹੈ, ਫਿਰ ਉਧਰਲੇ ਮੋਟਰਸਾਈਕਲ ਇੱਧਰ ਆਉਂਦੇ ਨੇ, ਇੱਧਰਲੇ ਉਧਰ ਚੋਰੀ ਹੋ ਕੇ ਜਾਂਦੇ ਨੇ ਮੋਟਰਸਾਈਕਲ।
ਇਹ ਇਹ ਤਾਂ ਜੀ ਹੋ ਵੀ ਸਕਦਾ ਹੈ, ਕੋਈ ਵੱਡੀ ਗੱਲ ਨਹੀਂ। ਜੇਕਰ ਆਪਾਂ ਹੁਣ ਬੱਸ ਸਟੈਂਡ ਤੇ ਮੋਟਰਸਾਈਕਲ ਫੜਿਆ ਹੈ ਤੇ ਇਹਦਾ ਉੱਥੇ ਕੋਈ ਵਾਰਸ ਨਹੀਂ ਬਣਿਆ।
ਨਾ ਵਾਰਸ ਬਣਨ ਕਰਕੇ ਹੀ ਮੋਟਰਸਾਈਕਲ ਜਦੋਂ ਅਸੀਂ ਚੱਕ ਕੇ ਲਿਆਂਦਾ ਤੇ ਇਹ ਮੋਟਰਸਾਈਕਲ ਦਾ ਜਦੋਂ ਅਸੀਂ ਕਲੀਅਰ ਕੀਤਾ ਤੇ ਮੋਟਰਸਾਈਕਲ ਉਹਨਾਂ ਜਿਨ੍ਹਾਂ ਦਾ ਮਾਲ ਜਿਹੜੇ ਮਾਲਕਾਂ ਦਾ ਸੀ, ਉਹਨਾਂ ਨਾਲ ਕਨੈਕਟ ਕਰਕੇ ਅੱਜ ਅਸੀਂ ਮੋਟਰਸਾਈਕਲ ਉਹਨਾਂ ਦੇ ਹਵਾਲੇ ਕਰਾਂਗੇ।
ਹੁਣ ਆਪਾਂ ਕਈ ਵਾਰ ਵੇਖਿਆ ਜਾਂਦਾ ਨੰਬਰ ਪਲੇਟਾਂ ਉਹਨਾਂ ਦੀਆਂ ਨਹੀਂ ਹੁੰਦੀਆਂ, ਤੁਹਾਨੂੰ ਉੱਥੋਂ ਸ਼ੱਕ ਜ਼ਾਹਰ ਹੁੰਦਾ ਵੀ ਇਹ ਮੋਟਰਸਾਈਕਲ ਲੱਗਦਾ ਚੋਰੀ ਦਾ ਹੋਵੇਗਾ, ਤੁਸੀਂ ਉਹਨੂੰ ਪੂਰਾ ਟਰੇਸ ਕਰਦੇ ਜੀ।
ਬਿਲਕੁਲ ਬਿਲਕੁਲ ਜੀ, ਜੇ ਹਾਂਜੀ, ਜਿਹੜੇ ਮ- ਬਾਜ਼ਾਰ ਦੇ ਵਿੱਚ ਜਦੋਂ ਵੀ ਅਸੀਂ ਕੋਈ ਵੀ ਹੁਣ ਬਿਨਾਂ ਨੰਬਰ ਮੋਟਰਸਾਈਕਲ ਦੇਖਦੇ ਆ ਨਾ, ਜਿਨ੍ਹਾਂ ਦੇ ਨੰਬਰ ਨਹੀਂ ਨਾ ਹੈਗੇ, ਉਹਨਾਂ ਨੂੰ ਅਸੀਂ ਬਿਲਕੁਲ ਅਸੀਂ ਟਰੇਸ ਕਰਦੇ ਆ। ਜਿਹੜੀ ਆਪਣੇ ਕੋਲ ਈ ਚਲਾਨ ਮਸ਼ੀਨ ਹੈ ਜੀ, ਉਹਦੇ ਤੇ ਹਰੇਕ ਚੀਜ਼ ਹੀ ਇਹਦੀ ਚੈੱਕ ਕੀਤੀ ਜਾ ਸਕਦੀ ਹੈ ਕਿ ਮ- ਜਿਹੜਾ ਮੋਟਰਸਾਈਕਲ ਹੈ ਕਿਸ ਦੇ ਨਾਂ ਤੇ ਆ, ਚੋਰੀ ਦਾ ਹੈ ਜਾਂ ਨਹੀਂ ਚੋਰੀ ਦਾ।
ਤੇ ਸੂਰਜ ਪੰਜ ਠੀਕ ਹੈ, ਤੁਸੀਂ ਇੱਥੇ ਚੈੱਕ ਕਰ ਰਹੇ ਜੇ, ਜਿਹੜੇ ਹੋਰ ਵੀ ਟ੍ਰੈਫਿਕ ਇੰਚਾਰਜ ਸ਼ਹਿਰਾਂ ਦੇ ਵਿੱਚ ਲੱਗੇ ਨੇ, ਤੁਸੀਂ ਉਹਨਾਂ ਨੂੰ ਇਹ ਅਪੀਲ ਕੀ ਕਰਨੀ ਚਾਹੁੰਦੇ ਜੀ ਜਿਹਨਾਂ ਨੰਬਰ ਪਲੇਟਾਂ ਨਹੀਂ ਹੁੰਦੇ?
ਮੈਂ ਤਕਰੀਬਨ ਮੇਰੇ ਜਿਹੜੇ ਸਟਾਫ ਜਿਸ ਤਰ੍ਹਾਂ ਆਪਣੇ ਫਾਜ਼ਿਲਕਾ ਹੈ ਜਾਂ ਅਬੋਹਰ ਹੈ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਤਿੰਨ ਹੀ ਸਬ ਡਿਵੀਜ਼ਨਾਂ ਨੇ, ਮੈਂ ਉਹਨਾਂ ਨੂੰ ਵੀ ਇਹੋ ਹੀ ਅਪੀਲ ਕਰਦਾ ਕਿ ਜਿਹੜੇ ਵਹੀਕਲ ਜਿਨ੍ਹਾਂ ਦਾ ਨੰਬਰ ਨਹੀਂ ਹੁੰਦਾ ਜਾਂ ਨੰਬਰ ਪਲੇਟਾਂ ਕਈ ਵਾਰ ਜਿਹੜੀਆਂ ਨੇ ਔਨ ਜਿਹੜੀਆਂ ਨਵੀਆਂ ਨੇ ਉਹ ਨਹੀਂ ਲੱਗੀਆਂ ਹੁੰਦੀਆਂ, ਜਿਹੜੀਆਂ ਪੁਰਾਣੀਆਂ ਨੰਬਰ ਪਲੇਟਾਂ ਨੇ ਉਹਨਾਂ ਨੂੰ ਜ਼ਰੂਰ ਚੈੱਕ ਕਰੋ। ਕਈ ਵਾਰ ਜਿਹੜਾ ਮੋਟਰਸਾਈਕਲ ਨਵਾਂ ਹੁੰਦਾ ਹੈ ਤੇ ਜਿਹੜੀਆਂ ਨੰਬਰ ਪਲੇਟਾਂ ਨੇ ਉਹ ਪੁਰਾਣੇ ਨੰਬਰਾਂ ਦੀਆਂ ਲੱਗੀਆਂ ਹੁੰਦੀਆਂ, ਉਹਨਾਂ ਨੂੰ ਜ਼ਰੂਰ ਚੈੱਕ ਕਰਨਾ ਚਾਹੀਦਾ ਹੈ। ਮੈਂ ਆਪਣੇ ਸਟਾਫ ਨੂੰ, ਫਾਜ਼ਿਲਕਾ ਨੂੰ ਤੇ ਅਬੋਹਰ ਨੂੰ ਇਹੋ ਹੀ ਅਪੀਲ ਕਰਦਾ ਕਿ ਤੁਸੀਂ ਵੀ ਥੋੜਾ ਜਿਹਾ ਮੇਰਾ ਸਾਥ ਦਿਓ, ਨਾਲ ਆਪਾਂ ਬਰੀਕੀ ਚੱਲੀਏ ਕਿ ਜਿਹੜੇ ਵਹੀਕਲ ਚੋਰੀ ਦੇ ਨੇ ਉਹਨਾਂ ਦਾ ਜਿਹੜਾ ਜ਼ਰੂਰ ਹੱਲ ਕੀਤਾ ਜਾਵੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਆ ਕਿ ਆ ਮੋਟਰਸਾਈਕਲ ਦੇ ਜਿਹੜੇ ਡਾਕੂਮੈਂਟ ਨੇ, ਉਹਨਾਂ ਕੋਲੋਂ ਆਪਾਂ ਫੋਟੋ ਸਟੇਟ ਲੈ ਕੇ ਉਹਨਾਂ ਦੇ ਮੋਟਰਸਾਈਕਲ ਜਿਹੜਾ ਹਵਾਲੇ ਕਰ ਰਹੇ ਆ। ਤੇ ਨਾਲ ਹੀ ਅਸੀਂ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਆਮ ਜਨਤਾ ਨੂੰ ਇਹੋ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਇਹਨਾਂ ਦਾ ਨੰਬਰ ਆਪਣੇ ਮੋਟਰਸਾਈਕਲ ਦੇ ਨਾਲ ਅਟੈਚ ਸੀ, ਆਪਣੇ ਜਿਹੜੇ ਮੋਬਾਈਲ ਨੰਬਰ ਨੇ ਆਪਣੇ ਵਹੀਕਲ ਦੇ ਨਾਲ ਅਟੈਚ ਕਰਾਓ। ਜੇ ਕਿਤੇ ਇਦਾਂ ਦੀ ਕੋਈ ਨੌਬਤ ਆ ਜਾਂਦੀ ਹੈ ਤੇ ਤੁਹਾਡੇ ਨਾਲ ਜਿਹੜਾ ਹੈ ਫੋਨ ਤੇ ਕਨੈਕਟ ਤਾਲਮੇਲ ਕੀਤਾ ਜਾ ਸਕੇ। ਜਿਸ ਤਰ੍ਹਾਂ ਅਸੀਂ ਆਪਣੇ ਬੱਸ ਸਟੈਂਡ ਤੇ ਪਾਰਕਿੰਗ ਬਣੀ ਹੈ, ਉਹਨਾਂ ਨੂੰ ਪਹਿਲਾਂ ਵੀ ਇੱਕ ਦਿਨ ਅਸੀਂ ਇਹੋ ਗੱਲ ਕਹੀ ਸੀ ਵੀ ਜੇਕਰ ਕੋਈ ਬਿਨਾਂ ਨੰਬਰ ਮੋਟਰਸਾਈਕਲ ਖੜਾ ਕਰਕੇ ਜਾਂਦਾ ਹੈ ਤੇ ਉਹਦੀ ਇਤਲਾਹ ਜ਼ਰੂਰ ਸਾਨੂੰ ਦਿਓ, ਕਿਉਂਕਿ ਅਸੀਂ ਉੱਥੇ ਮੌਕੇ ਤੇ ਜਾ ਕੇ ਜਿਹੜੀ ਈ ਚਲਾਨ ਮਸ਼ੀਨ ਹੈ ਆਪਾਂ ਉਹਦੇ ਨਾਲ ਇਹਨੂੰ ਚੈੱਕ ਕਰ ਸਕਦੇ ਹਾਂ ਕਿ ਜਿਹੜਾ ਮੋਟਰਸਾਈਕਲ ਹੈ ਉਹਦਾ ਅਸਲ ਐਡਰੈਸ ਕੀ ਹੈ।